ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪੰਥ ਦੇ ਵਾਲੀ, ਸਭ ਥਾਈਂ ਹੋਏ ਸਹਾਈ। ਦਸਾਂ ਪਾਤਸ਼ਾਹੀਆਂ ਦੀ ਜੋਤ, ਹਾਜ਼ਰ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਜੀ ਸਾਹਿਬ। ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਤਿਆਰਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ। ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਚਰਖੜੀਆਂ ਤੇ ਚੜ੍ਹੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਆਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਪਰ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ। ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤ ਸਾਹਿਬਾਨਾਂ, ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ। ਬੋਲੋ ਜੀ।
ਵਾਹਿਗੁਰੂ।
ਪ੍ਰਿਥਮੈ ਸਰਬੱਤ ਗੁਰੂ ਖਾਲਸੇ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿੱਤ ਆਵੇ। ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ। ਤੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ। ਗੁਰੂ ਖਾਲਸੇ ਜੀ ਕੇ ਬੋਲ ਬਾਲੇ ਖਾਲਸਾ ਜੀ ਸਾਹਿਬ। ਬੋਲੋ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਝੁੰਡੇ ਜੋੜੇ ਯੁੱਧ ਅਟਲ, ਧਰਮ ਕਾ ਜੈਕਾਰ ਖਾਲਸਾ ਜੀ ਜੈ। ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਮਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੀ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦਾ ਓਟ ਆਸਰਾ ਲੈਂਦੇ ਹੋਏ ਮਹਾਰਾਜ ਜੀਓ, ਭਾਈ ਘਨਈਆ ਜੀ Charitable Peace and International Foundation ਵੱਲੋਂ ਮਹਾਰਾਜ ਜੀ, ਜੋ ਭਾਈ ਘਨਈਆ ਜੀ ਦੀ 300 ਸਾਲਾ ਬਰਸੀ ਆ ਰਹੀ ਹੈ, ਉਸ ਨੂੰ ਮਨਾਉਣ ਲਈ ਪ੍ਰੋਗਰਾਮ ਉਲੀਕੇ ਜਾ ਰਹੇ ਹਨ। ਆਪ ਜੀ ਨੇ ਬਖਸ਼ਿਸ਼ ਕਰਨੀ ਮਹਾਰਾਜ ਜੀਓ। ਸਮੂਹ ਪਹੁੰਚੇ ਸੱਜਣਾਂ ਤੇ ਸੋਸਾਇਟੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਹੋਏ ਮਹਾਰਾਜ ਜੀ, ਉਹਨਾਂ ਨੂੰ ਵੱਧ ਤੋਂ ਵੱਧ ਸੇਵਾ ਕਰਨ ਦੀ ਬਲ ਬੁੱਧੀ ਬਖਸ਼ਣੀ, ਪ੍ਰੇਰਨਾ ਬਖਸ਼ਣੀ, ਚੜ੍ਹਦੀਆਂ ਕਲਾ ਬਖਸ਼ਣੀਆਂ, ਹਰ ਮੈਦਾਨ ਫਤਿਹ ਬਖਸ਼ਣੀ ਮਹਾਰਾਜ ਜੀਓ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ ਤਾਂ ਤਾਂ ਉਤਾਵੇ ਵਾਲੀਆਂ ਬਖਸ਼ਿਸ਼ਾਂ ਕਰਨੀਆਂ ਮਹਾਰਾਜ ਜੀ। ਇਸ ਵਕਤ ਮਹਾਰਾਜ ਜੀ ਉਸ ਸਮੂਹ ਚੈਰਿਟੀਆਂ ਮੀਟਿੰਗ ਦੀ ਇਕੱਤਰਤਾ ਕਰ ਰਹੀਆਂ ਹਨ। ਆਪ ਜੀ ਆਰੰਭ ਕਰਨ ਦੀ ਆਗਿਆ ਬਖਸ਼ੋ। ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਚੜ੍ਹਦੀਆਂ ਕਲਾ ਬਖਸ਼ੋ, ਨਾਮ ਦੀ ਦਾਤ ਬਖਸ਼ੋ। ਸੇਈ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ। ਨਾਨਕ ਨਾਮ ਤੇਰੇ ਭਾਣੇ।
ਚੜ੍ਹਦੀ ਕਲਾ
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਾਊਂਡੇਸ਼ਨ 'ਚ ਕੰਮ ਕਰ ਰਹੇ ਨੇ। ਇਹ ਵੀ ਹੁਣ ਆ ਕੇ 2 ਮਿੰਟ ਲਈ ਆਪ ਜੀ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਸਰਦਾਰ ਬਹਾਦਰ ਸਿੰਘ ਜੀ ਸਭ ਤੋਂ ਪਹਿਲੇ।
ਅੱਗੇ ਨਾ ਆਵੇ।
ਪ੍ਰੋਫੈਸਰ ਬਲਜਿੰਦਰ ਸਿੰਘ ਜੀ।
ਮੇਰੀ ਫੋਟੋ ਖਿੱਚ ਦੋਗੇ?
ਇੱਥੇ ਹੋ ਰਹੀਆਂ।
ਸਰਦਾਰ ਗੁਰਵੰਤ ਸਿੰਘ ਜੀ ਬੱਗਾ। ਸਰਦਾਰ ਜੋਗਿੰਦਰ ਸਿੰਘ ਜੀ ਟੰਡਨ। ਸਰਦਾਰ ਜੋਗਿੰਦਰ ਸਿੰਘ ਜੀ ਟੰਡਨ। ਸਰਦਾਰ ਜਸਵੀਰ ਸਿੰਘ ਜੀ ਸੇਠੀ। ਅੰਮ੍ਰਿਤਸਰ ਸਾਹਿਬ ਤੋਂ ਜੀ ਸਰਦਾਰ ਪ੍ਰਿੰਸਪਾਲ ਸਿੰਘ। ਸਰਦਾਰ ਤਜਿੰਦਰ ਸਿੰਘ ਜੀ।
ਥੋੜ੍ਹਾ ਪਿੱਛੇ ਹੋ ਜਾ।
ਵਿਸ਼ਾਲ ਚੋਪੜਾ ਜੀ, ਸੁਨੀਲ ਆਨੰਦ ਜੀ।
ਹਾਂਜੀ, ਇੱਧਰ ਦੇਖੋ ਜੀ।
ਅੰਬਾਲੇ ਤੋਂ ਸਰਦਾਰ ਸਤਿੰਦਰਪਾਲ ਸਿੰਘ ਜੀ।
ਵਿਸ਼ਾਲ ਚੋਪੜਾ ਜੀ, ਵਿਸ਼ਾਲ ਚੋਪੜਾ ਜੀ।
ਆ ਭਾਈ ਸਾਹਿਬ।
ਸਰਦਾਰ ਹਰਸਿਮਰਤਪਾਲ ਸਿੰਘ ਜੀ, ਸਰਦਾਰ ਜੋਗਾ ਸਿੰਘ ਜੀ ਅੰਬਾਲੇ ਤੋਂ ਜੀ।
ਪੈਰ ਚਾੜੀ ਨੇ ਬਾਬੂ।
ਹਾਂਜੀ, ਇੱਧਰ ਦੇਖੋ।
ਇੱਕ ਮਿੰਟ।
ਹਰਸਿਮਰਤਪਾਲ ਸਿੰਘ ਜੀ ਅੰਬਾਲੇ ਤੋਂ ਜੀ। ਸਰਦਾਰ ਜੋਗਾ ਸਿੰਘ ਜੀ ਅੰਬਾਲੇ ਤੋਂ।
ਹਰਜੀਤ ਸਿੰਘ।
ਟਾਂਡੇ ਤੋਂ ਡਾਕਟਰ ਬਲਬੀਰ ਸਿੰਘ ਜੀ, ਸਰਦਾਰ ਸੁਖਵੰਤ ਸਿੰਘ ਜੀ, ਸਰਦਾਰ ਨਰਿੰਦਰ ਸਿੰਘ ਜੀ। ਜਿੰਨੇ ਵੀ ਸੱਜਣ ਬਾਹਰੋਂ ਆਏ ਆ, ਜੇ ਮੈਂ ਕਿਸੇ ਦਾ ਨਾਮ ਨਹੀਂ ਲੈ ਸਕਿਆ, ਉਹ ਵੀ ਕਿਰਪਾ ਕਰਕੇ ਸਟੇਜ ਤੇ ਆ ਜਾਣਗੇ।
ਆਓ ਨੰਗਲ ਤੋਂ। ਹਰਜੀਤ ਸਿੰਘ ਜੀ, ਆਓ ਜੀ ਅੱਗੇ। ਹਰਜੀਤ ਸਿੰਘ ਜੀ, ਇੱਧਰ ਪਾਓ, ਇੱਧਰ ਪਾਓ ਜੀ। ਹਰਜੀਤ ਸਿੰਘ।
ਇੱਕ ਮਿੰਟ, ਇੱਕ ਮਿੰਟ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਹਾਂਜੀ ਮਹਾਰਾਜ ਜੀ, ਇੱਧਰ ਦੇਖੋ।
ਬੋਲੇ ਸੋ ਨਿਹਾਲ। ਮੇਰਾ ਨਾ ਮੋਬਾਈਲ ਕੋਈ ਗਿਰਿਆ ਹੈ।
ਕਿੱਥੇ?
ਤੁਹਾਡੇ ਕੋਲ?
ਕਿੱਥੇ? ਇੱਧਰ ਸਾਹ ਫੜੋ।
ਇੱਕ ਮਿੰਟ।
ਫੋਟੋ ਦੇਖੀ ਬੜੀ ਹੁੰਦੀ ਹੈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਮਾਗਮ ਹੋ ਰਿਹਾ ਹੈ ਭਾਈ ਘਨਈਆ ਜੀ ਦੇ ਯਾਦ ਵਿੱਚ ਮਨਾਉਂਦੇ ਪਏ ਵੇ, ਉਹਦੇ 'ਚ ਅਸੀਂ ਵੱਧ ਚੜ੍ਹ ਕੇ ਹਿੱਸਾ ਲਾਂਗੇ। ਦਿੱਲੀ ਕਮੇਟੀ ਦਾ ਜੋ ਵੀ ਸਹਿਯੋਗ ਹੋਏਗਾ, ਉਹ ਪੂਰਾ ਦਿੱਤਾ ਜਾਏਗਾ। ਮੇਰੀ ਜਿਹੜੀ ਗੱਲ ਹੋਈ ਮਨਜੀਤ ਸਿੰਘ ਜੀਕੇ ਦੇ ਨਾਲ, ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਵੀ ਲੈਣਾ ਜਿਹੜਾ ਨਗਰ ਕੀਰਤਨ ਜਾ ਰਿਹਾ, ਅਤੇ ਉਹਦੇ ਵਿੱਚ ਆਪਣਾ ਅਸੀਂ ਧਾਰਮਿਕ ਲਿਟਰੇਚਰ ਜਿਹੜਾ ਭਾਈ ਘਨਈਆ ਜੀ ਦੇ ਸੰਬੰਧ ਦੇ ਵਿੱਚ ਹੈਗਾ, ਜਿਹੜਾ ਅਕਾਲ ਤਖਤ ਤੋਂ ਪ੍ਰਵਾਨਿਤ ਹੈ, ਉਹ ਅਸੀਂ ਲਿਟਰੇਚਰ ਪੂਰਾ ਵੱਧ ਚੜ੍ਹ ਕੇ ਵੰਡਾਂਗੇ ਅਤੇ ਪੂਰਾ ਸਹਿਯੋਗ ਦਾਂਗੇ। ਅਤੇ ਇੱਥੇ ਦੀ ਵੀ ਆਪਣਾ ਇੱਥੇ ਜਿਹੜੀ ਕਮੇਟੀ ਹੈ, ਉਹਨਾਂ ਦੀ ਵੀ ਅਸੀਂ ਧੰਨਵਾਦ ਕਰਨੇ ਹਾਂ ਔਰ ਭਾਈ ਘਨਈਆ ਜੀ ਵਾਲਾ ਦਾ ਵੀ ਪੂਰਾ ਧੰਨਵਾਦ ਕਰਨੇ ਹਾਂ, ਜਿਨ੍ਹਾਂ ਨੇ ਇਹ ਕੰਮ ਵੱਧ ਚੜ੍ਹ ਕੇ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।